ਹਾਂ ਜੀ ਕਿ ਨਾਮ ਜੀ ਜੈ ਸ਼੍ਰੀ ਰਾਮ ਜੀ ਮੈਂ ਰਣਾ ਹਣੀ ਮਿੱਤਲਾ ਵਿਭਾਗ ਮੰਤਰੀ ਵਿਸ਼ਵਿੰਦੂ ਪਰਸ਼ਦ ਅੱਜ ਜਿਹੜਾ ਬੰਦ ਕਰਵਾਇਆ ਕਿਉਂ ਬੰਦ ਕਰਵਾਇਆ ਨਹੀਂ ਗਿਆ ਜੀ ਬੰਦ ਕੀਤਾ ਵਾ ਸ਼ਹਿਰ ਦਾ ਸਮਰਥਾਣਾ ਜੀ ਸਾਨੂੰ ਵਿਸ਼ਵਿੰਦੂ ਪਰਸ਼ਦ ਨੂੰ ਜਿਹੜੀ 13 April ਨੂੰ ਨੰਗਲ ਦੇ ਜਿਹੜੇ ਆ ਨਗਰ ਅਧਿਐਖ ਵਿਸ਼ਵਿੰਦੂ ਪਰਸ਼ਦ ਦੇ ਉਹਨਾਂ ਦੀ ਨਿਰਮਮਤਾ ਜਿਹੜੀ ਆ ਉਹਨਾਂ ਦੀ ਦਫ਼ਤਰੇ ਬੈਠਿਆ ਕੀਤੀ ਗਈ ਆ ਕੁਛ ਦੇਸ਼ਵਰੋ ਦੀ ਲੋਕਾਂ ਲੋ ਇਹ ਇਹ ਸੁੱਤੀ ਸਰਕਾਰ ਨੂੰ ਇੱਕ ਮੈਸੇਜ ਦੇਣ ਵਾਸਤੇ ਵਿਸ਼ਵਿੰਦੂ ਪਰਸ਼ਦ ਵੱਲੋਂ ਬੰਦ ਦੀ ਕਾਲ ਆ ਪੂਰੇ ਪੰਜਾਬ ਦੇ ਵਿੱਚ ਜਿਹਦਾ ਸਮਰਥਨ ਹਿੰਦੂਵਾਦੀ ਸੋਚ ਦੇ ਲੋਕ ਤੇ ਸਾਡੇ ਲੋਕ ਸਮਰਥਨ ਕਰ ਰਹੇ ਨੇ ਕਿਹਦਾ ਕਿਉਂ ਮਦਰ ਕਿਹੜੇ ਲੋਕ ਨੂੰ ਚਾਹ ਨਾ ਤੇ ਉਹਦਾ ਵਪਾਰਿਕ ਤੌਰ ਤੇ ਕੋਈ ਦੋਸ਼ੀ ਨਾ ਸਮਾਜਿਕ ਤੌਰ ਤੇ ਕਿਸੇ ਨਾਲ ਕੋਈ ਵੈਰ ਵਿਰੋਧ ਸੀ ਸਿਰਫ ਤੇ ਸਿਰਫ ਉਹਦਾ ਇੱਕੋ ਹੀ ਦੋਸ਼ ਸੀ ਕਿ ਉਹ ਆਪਣੇ ਧਰਮ ਦੀ ਗੱਲ ਕਰਦਾ ਸੀ ਤੇ ਆਪਣੀ ਧਰਮ ਦੀ ਸੋਚ ਦੀ ਇੱਕ ਪਾਰਟੀ ਦੇ ਨਾਲ ਇੱਕ ਸੰਗਠਨ ਦੇ ਨਾਲ ਜੁੜਿਆ ਹੋਇਆ ਸੀ ਜਿਹਦੀ ਉਹਨੂੰ ਸਜ਼ਾ ਭੁਗਤ ਨਹੀਂ ਪਈ ਹੈ ਉਹਦੇ ਦੋ ਛੋਟੇ ਛੋਟੇ ਬੱਚੇ ਆ 35 ਸਾਲ ਦੀ ਉਮਰ ਆ ਸਿਰਫ ਤੇ ਸਿਰਫ ਉਹਦੇ ਨੰਗਲ ਵੀ ਸਾਰਾ ਵੈਰੀਫਾਈ ਕੀਤਾ ਗਿਆ ਕਿ ਸਿਰਫ ਤੇ ਸਿਰਫ ਉਹਦਾ ਦੋਸ਼ ਹੈ ਨਾ ਹੀ ਆ ਕਿ ਉਹ Hindu ਸਮਾਜ ਦੀ ਤੇ Hindu ਸੰਗਠਨਾ ਨਾਲ ਜੁੜਿਆ ਸੀ। ਕਿ ਲੱਗਦਾ ਮੈਟਰ ਜੀ ਬਣਾ ਨੇ। 13 April ਵਾਲੇ ਦਿਨ ਮੁਸਾਕੀਲੇ ਦਿਨ ਇੱਕ Hindu ਸਿੱਖ ਭਾਈਚਾਰੇ ਦੇ ਵਿੱਚ 파ੜ ਪਾਉਣ ਦੀ ਕੋਸ਼ਿਸ਼ ਦੇ ਨਾਲ ਵੀ ਇਹਨੂੰ ਵੇਖਿਆ ਜਾਂਦਾ ਹੈ। ਸਮੇਂ-ਸਮੇਂ ਦੇ ਉੱਤੇ Hindu ਲੀਡਰਾਂ ਦੇ ਉੱਤੇ, Hindu ਸੰਗਠਨਾ ਦੇ ਵਿਅਕਤੀਆਂ ਦੇ ਉੱਤੇ, Hindu ਸਮਾਜ ਦੇ ਆਗੂਆਂ ਦੇ ਅੱਗੇ ਤੇ ਹਮਲਾ ਕੀਤਾ ਜਾਂਦਾ ਹੈ। ਜਿਹੜਾ ਬਹੁਤ ਹੀ ਨਿੰਦਣਯੋਗ ਹੈ ਤੇ ਸਰਕਾਰ ਸੁੱਤੀ ਹੈ, ਸਰਕਾਰ ਵੱਲੋਂ ਨਾ ਕੋਈ ਕੁੱਤਾ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਹਿੰਦੂਆਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਆ ਕਰਾਈ ਜਾਂਦੀ ਹੈ ਜੀ ਇਹਨੂੰ ਸੁਣੋ ਕੀ ਕਾਰਵਾਈ ਪੁਲਿਸ ਵੱਲੋਂ ਡੀਜੀਪੀ ਸਾਹਿਬ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਨੰਗਲ ਉੱਥੇ ਗਏ ਨੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਕਿ ਜਿਹੜੀ ਆ ਬੰਦੀ ਕਾਰਵਾਈ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜ ਕੇ ਤੇ ਸਾਡੀ ਮੰਗ ਇਹ ਆ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚੱਲੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਮਿਲੇ ਤੇ ਪੀੜਿਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਨਾਲ ਉਹਨਾਂ ਦੀ ਵਾਈਫ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਸ਼ਿਸ਼ ਵੀ ਫੜੇ ਜੇਕਰ ਦੋਸੀ ਪਰਦੇ ਡਿਲੇ ਹੁੰਦੀ ਹੈ ਜਾਂ ਇੰਗਲੈਸ਼ੀ ਪੁਸ਼ਿੰਗ ਕੋ ਡਿਲੇ ਹੁੰਦੀ ਹੈ। ਦੇਖੋ ਇਹ ਜਿਹੜਾ ਮਾਮਲਾ ਵਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਨੰਗਲ ਚ ਹੋਈ ਹੈ। ਜਿਹੜੇ ਮਤਲਬ ਇੱਕ ਵਿਸ਼ਵਿੰਦੂ ਪਰਸ਼ਦ ਦੇ ਸੰਗਠਨ ਨਾਲ ਜੁੜੇ ਹੋਏ ਅਧਿਕਾਰੀ ਸੀ ਉਹਨਾਂ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਸੰਗਠਨ ਜੋ ਵੀ ਕਹਿ ਕਰੇਗਾ ਵਿਸ਼ਵਿੰਦੂ ਪਰਸ਼ਦ ਦਾ ਮਰਦ ਅੰਤਰਰਾਸ਼ਟਰੀ ਸੰਗਠਨ ਉਹਨਾਂ ਨਾਲ ਜੋ ਵੀ ਸੰਗਠਨ ਦਾ ਹੈਗਾ ਅਸੀਂ ਲੋਕ ਤੇ ਸ਼ਹਿਰਦਾਰ ਹੋਣ ਦੇ ਨਾਤੇ ਇੱਕ ਆਪਣੇ ਹਿੰਦੂਵਾਦੀ ਸੋਚ ਹੁੰਦੇ ਨਾ ਤੇ ਸਾਰੇ ਸ਼ਾਇਦ ਦੇ ਲੋਕਾਂ ਨੇ ਉਹਨਾਂ ਦਾ ਜਿਹੜਾ ਜੋ ਰੋਸ਼ਮਾਰਚ ਉਹਦੇ ਸਮਰਥਨ ਦਿੱਤਾ ਔਰ ਕਿਲਿੰਗ ਲੱਗਦੀ ਸੀ ਜਾਂ ਕੋਈ ਦੇਖੋ ਇਹ ਪੁਲਿਸ ਵੈਰੀਫਾਈ ਕਰ ਰਹੀ ਹੈ ਔਰ ਜੋ ਇਧਰ ਸਾਹਮਣੇ ਆਇਆ ਟਾਰਗੇਟ ਕਿਲਿੰਗ ਹੀ ਆ ਔਰ ਅਸੀਂ ਸਰਕਾਰ ਜਿਹੜੀ ਹੈ ਉਹ ਐਸ ਤਰ੍ਹਾਂ ਜਿਹੜੀ ਆ ਉਹ ਮਤਲਬ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਜਿਹੜੀ ਆ ਪੂਟਾ ਪ੍ਰਬੰਧ ਨਹੀਂ ਕਰ ਪਾ ਰਹੀ ਔਰ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਹੈ ਜੋ ਆਉਣ ਵਾਲੇ ਸਮੇਂ ਜ ਰੋਜ਼ ਰੋਜ਼ ਹੀ ਨਵੀਆਂ ਨਵੀਆਂ ਕਿਸੇ ਵਪਾਰੀਆਂ ਨੂੰ ਥ੍ਰੈਟਿੰਗ ਆ ਚਾਹੇ ਕੋਈ ਕਿਸੇ ਵੀ ਸੰਗਠਨ ਨਾਲ ਜੁੜੇ ਲੋਕਾਂ ਉਨਾਂ ਦੀ ਬਾਰ-ਬਾਰ ਜਿਹੜੀ ਆ ਉਹ ਟਾਰਗੇਟ ਕਿਲਿੰਗ ਕਰਕੇ ਹੱਤਿਆ ਹੋ ਰਹੀ ਆ ਉਹਦੇ ਖਿਲਾਫ ਸਰਕਾਰ ਨੂੰ ਚੇਤਾਨਣ ਵਾਸਤੇ ਵਿਸ਼ਵਿੰਦੂ ਬਸੰਦ ਨੇ ਜਿਹੜਾ ਅੱਜ ਰੋਸ ਮਾਰਚ ਕੀਤਾ ਉਹਦੇ ਨਾਲ ਸਾਰੇ ਸ਼ਹਿਰ ਦੇ ਲੋਕ ਉਹਨਾਂ ਨੂੰ ਸਮਰਥਨ ਦੇ ਗਏ ਆ ਕੋਈ ਜ਼ਬਰਦਸਤੀ ਕੋਈ ਕਿਸੇ ਨਾਲ ਕੋਈ ਗੱਲ ਨਹੀਂ ਕਰ ਰਿਹਾ ਕਿਉਂਕਿ ਬਾਰ-ਬਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆ ਰਹੀ ਸੀ ਕਿ ਤੁਹਾਡੇ ਕੁਝ ਲੋਕ ਜਾ ਕੇ ਵੀ ਉੱਥੇ ਵਿਸ਼ਵਿੰਦੂ ਬਸੰਦ ਦੇ ਸਥਾਨ ਤੇ ਜਾ ਕੇ ਲੋਕ ਉਸ ਤੋਂ ਫੋਰਸਫੁਲੀ ਕਰ ਰਿਹਾ ਅਸੀਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਫੋਰਸਫੁਲੀ ਕੋਈ ਕੰਮ ਨਹੀਂ ਕਰ ਸਾਡੇ ਸੱਜਣ ਜਿਹੜਾ ਉਹ ਬਿਲਕੁਲ ਔਰ ਅਨਸ਼ਾਸਨ ਚ ਰਹਿ ਕੇ ਹੀ ਸਾਰੇ ਜੜੀਆ ਉਹ ਅਦੀ ਵਿਵਸਥਾ ਕੀਤੀ ਗਈ ਆ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਐਸੀ ਕੋਈ ਘਟਨਾ ਜਿਸ ਨਾਲ ਕੋਈ ਲਾਉਣ ਆਰਡਰ ਦੇ ਵਿੱਚ ਫਰਕ ਪਵੇ ਉਹ ਸੰਗਠਨ ਵੱਲੋਂ ਨਹੀਂ ਹੋ ਸਕਦੀ